ਪਹਿਲਾਂ ਪ੍ਰਕਾਸ਼ ਸਿੰਘ ਬਾਦਲ, ਹੁਣ ਸੁਖਬੀਰ ਸਿੰਘ ਬਾਦਲ। ਪ੍ਰਕਾਸ਼ ਸਿੰਘ ਬਾਦਲ ਪੁੱਤਰ ਮੋਹ ਦੇ ਵਿੱਚ ਆਣ ਕੇ ਹੀ ਇਹ ਵੀ ਮੇਰੀ ਕੁੱਲ ਜਿਹੜੀ ਆ ਇਹ ਤਰੱਕੀਆਂ ਕਰੇ ਤੇ ਸ਼ਾਨਾ ਮੱਤੇ ਇਤਿਹਾਸ ਵਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਰਿਹਾ।
ਵਿਚਾਰ ਹਾਲਾਤਾਂ ਦੇ ਅਨੁਸਾਰ ਹੁੰਦਾ। ਮੈਂ ਕੋਈ ਅਕਾਲੀ ਦਲ ਦਾ ਨੁਮਾਇੰਦਾ ਥੋੜਾ ਹੈਗਾ ਜੀ।
ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੋ ਬਾਦਲ ਪਰਿਵਾਰ ਤੇ ਸਵਾਲ ਚੁੱਕਦੇ ਸੀ ਕਿ ਬਾਦਲ ਪਰਿਵਾਰ ਅਕਾਲੀ ਦਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਕਹਿੰਦੇ ਸਨ ਕਿ ਅੱਜ ਸਿੱਖ ਹਵਾ ਦਾ ਰੁੱਖ ਦੇਖ ਕੇ ਬਦਲ ਜਾਂਦੇ ਨੇ। ਇਹ ਵੀਡੀਓ ਹੈ ਤਾਂ ਪੁਰਾਣੀ, ਪਰ ਜੇ ਤੁਸੀਂ ਨਹੀਂ ਸੁਣੀ ਤਾਂ ਪਹਿਲਾਂ ਤੁਸੀਂ ਇਹ ਸੁਣੋ।
ਖਾਨ ਪਰ ਉਹਨਾਂ ਸਿੱਖਾਂ ਨੇ ਆਖਿਆ ਕਿ ਨਹੀਂ, ਰੁਤਬੇ ਨਹੀਂ ਸਾਨੂੰ ਚਾਹੀਦੇ, ਸਾਨੂੰ ਸਿੱਖੀ ਜਾਨ ਤੋਂ ਵੱਧ ਪਿਆਰੀ ਆ, ਕੁੱਲ ਖਤਮ ਹੁੰਦੀ ਤੇ ਹੋ ਜੇ ਪਰ ਸਿੱਖੀ ਕਾਇਮ ਰਹਿਣੀ ਚਾਹੀਦੀ ਆ। ਅੱਜ ਵੇਖੋ ਵੀ ਸ਼੍ਰੋਮਣੀ ਅਕਾਲੀ ਦਲ ਦਾ ਕਿੱਡਾ ਸ਼ਾਨਾ ਮੱਤਾ ਇਤਿਹਾਸ ਸੀ, ਕਿਵੇਂ ਬਜ਼ੁਰਗਾਂ ਨੇ ਇਹਨੂੰ ਕੁਰਬਾਨੀਆਂ ਦੇ ਨਾਲ ਬਣਾਇਆ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ, ਹੁਣ ਸੁਖਬੀਰ ਸਿੰਘ ਬਾਦਲ। ਪ੍ਰਕਾਸ਼ ਸਿੰਘ ਬਾਦਲ ਪੁੱਤਰ ਮੋਹ ਦੇ ਵਿੱਚ ਆਣ ਕੇ ਹੀ ਇਹ ਵੀ ਮੇਰੀ ਕੁੱਲ ਜਿਹੜੀ ਆ ਇਹ ਤਰੱਕੀਆਂ ਕਰੇ ਤੇ ਸ਼ਾਨਾ ਮੱਤੇ ਇਤਿਹਾਸ ਵਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਰਿਹਾ, ਮਤਲਬ ਅਜੇ ਵੀ ਪਿੱਛੇ ਨਹੀਂ ਹਟ ਰਿਹਾ। ਇੱਕ ਪਾਸੇ ਭਾਈ ਸ਼ਾਹਬਾਜ਼ ਸਿੰਘ ਆ ਤੇ ਭਾਈ ਸੁਬੇਗ ਸਿੰਘ ਆ, ਜਿਹੜੇ ਕਹਿੰਦੇ ਵੀ ਸਾਡੇ ਲਈ ਤੇ ਗੁਰੂ ਨੇ ਆਪਣੀਆਂ ਕੁੱਲਾਂ ਨਿਛਾਵਰ ਕਰਤੀਆਂ ਤੇ ਅਸੀਂ ਸਿੱਖੀ ਲਈ ਕੁੱਲ ਸਿੱਖੀ ਆਪਣੇ ਨਾਂ ਰੱਖੀਏ ਤੇ ਕੁੱਲ ਬਚਾਉਣ ਦੇ ਲਈ ਸਿੱਖੀ ਛੱਡ ਦਈਏ, ਕਿੱਦਾਂ ਹੋ ਸਕਦਾ? ਬੜੀ ਵੱਡੀ ਗੱਲ ਆ ਨਾ। ਤੇ ਉਹਨਾਂ ਨੇ ਆਖਿਆ ਨਹੀਂ, ਵੇਖੋ ਲਾਲਚ ਦਿੱਤੇ ਗਏ। ਅੱਜ ਵੇਖੋ, ਅੱਜ ਆਪਾਂ ਜੇ ਵੇਖੀਏ ਆਪਣੇ ਆਪ ਨੂੰ ਵੇਖੀਏ, ਅਸੀਂ ਸਾਰੇ ਆਪਣੇ ਅੰਦਰ ਝਾਤੀ ਮਾਰੀਏ, ਖਾਸ ਕਰਕੇ ਜਿਹੜੇ ਸਾਡੇ ਸਿੱਖ ਆਗੂ ਆ, ਉਹ ਕੀ ਕਰਦੇ ਆ ਵੀ ਉਹ ਹਵਾ ਦਾ ਰੁੱਖ ਵੇਖਦੇ ਆ। ਸਿੱਖ ਸਿੱਖ ਵੀ ਅੱਜ ਕੱਲ੍ਹ ਇਦਾਂ ਦੇ ਹੋਣ ਲੱਗ ਪਏ, ਹਵਾ ਦਾ ਰੁੱਖ ਵੇਖਦੇ ਆ ਵੀ ਜਿਹਦੇ ਕੋਲ ਸੱਤਾ ਵਾ, ਜਿਹਦੇ ਕੋਲ ਸਰਕਾਰ ਆ, ਜਿਹਦੇ ਕੋਲ ਤਾਕਤ ਆ, ਉਹ ਉਸ ਹਵਾ ਦੇ ਵਿੱਚ ਹੋ ਕੇ ਮਤਲਬ ਉਹਨਾਂ ਦੇ ਮਗਰ ਹੀ ਲੱਗ ਤੁਰਦੇ ਆ ਬਹੁਤੇ।
ਤੁਸੀਂ ਸੁਣਿਆ ਕਿ ਕਿਵੇਂ ਜਥੇਦਾਰ ਸਾਹਿਬ ਬਾਦਲ ਪਰਿਵਾਰ ਤੇ ਨਿਸ਼ਾਨੇ ਸਾਧ ਰਹੇ ਨੇ ਤੇ ਅਜੋਕੇ ਸਿੱਖਾਂ ਦੇ ਕਿਰਦਾਰ ਬਾਰੇ ਆਪਣੀ ਰਾਏ ਸੰਗਤ ਨਾਲ ਸਾਂਝੀ ਕਰ ਰਹੇ ਨੇ। ਹਾਲਾਂਕਿ ਇਹ ਦੋਵੇਂ ਗੱਲਾਂ ਅੱਜ ਦੇ ਹਾਲਾਤਾਂ ਤੇ ਚੰਗੀਆਂ ਢੁੱਕਦੀਆਂ ਨੇ। ਹੁਣ ਜਦ ਜਥੇਦਾਰ ਸਾਹਿਬ ਨੂੰ ਇਸ ਬਾਰੇ ਰਾਏ ਪੁੱਛੀ ਗਈ ਤਾਂ ਉਹਨਾਂ ਕਿਹਾ ਕਿ ਵਿਚਾਰ ਹਾਲਾਤਾਂ ਦੇ ਆਧਾਰਿਤ ਹੁੰਦੇ ਨੇ, ਬਾਕੀ ਉਹ ਗੱਲ ਗੋਲ ਕਰ ਗਏ।
ਵਿਚਾਰ ਜਿਹੜਾ ਹੁੰਦਾ ਨਾ, ਵਿਚਾਰ ਹਾਲਾਤਾਂ ਦੇ ਅਨੁਸਾਰ ਹੁੰਦਾ। ਇਹ ਨਹੀਂ ਮੈਂ ਕਹਿੰਦਾ ਵੀ ਵਿਚਾਰ ਕਿੱਦਾਂ ਬਦਲ ਜੂਗਾ, ਪਰ ਜਿਹੜੀ ਅੱਜ ਤੁਹਾਡੇ ਸਾਹਮਣੇ ਸਥਿਤੀ ਆ ਉਹ ਬੜੀ ਭਿਆਨਕ ਆ। ਰਾਜਸੀ ਤੌਰ ਦੇ ਉੱਤੇ ਜੇ ਸਿੱਖਾਂ ਦੀ ਇੱਥੇ ਸਟੈਬਲਿਸ਼ਮੈਂਟ ਨਾ ਰਹੀ, ਸਿੱਖਾਂ ਦੀ ਚੜ੍ਹਦੀ ਕਲਾ ਨਾ ਰਹੀ, ਤੇ ਜਿਹੜੇ ਹਾਲਾਤ ਤੁਸੀਂ ਆਲੇ ਦੁਆਲੇ ਵੇਖ ਰਹੇ ਹੋ ਉਹ ਹੋ ਸਕਦੇ ਆ। ਮੈਂ ਇਹ ਸਮਝਦਾ, ਮੈਂ ਅੰਦਰ ਹੀ ਕਿਹਾ ਆ ਵੀ ਜਿਹੜੇ ਤੁਸੀਂ ਮੇਰੇ ਬਾਰੇ ਕਹਿਣਾ ਵੀ ਤੁਸੀਂ ਉਦੋਂ ਇਹ ਕਿਹਾ, ਉਹਦਾ ਵੀ ਮੈਂ ਕਾਰਨ ਇਹੋ ਸਮਝਦਾ ਗੁਰੂ ਤੋਂ ਦੂਰੀ। ਜੇ ਕੋਈ ਆਉਣ ਵਾਲੇ ਸਮੇਂ 'ਚ ਵੀ ਇਦਾਂ ਕਰਦਾ, ਉਹਦਾ ਵੀ ਮੈਂ ਕਾਰਨ ਸਮਝਦਾ ਗੁਰੂ ਤੋਂ ਦੂਰੀ। ਅਸੀਂ ਸਾਰੇ ਮਿਲ ਕੇ ਗੁਰੂ ਤੋਂ ਦੂਰੀਆਂ ਘਟਾ ਲਈਏ ਤੇ ਮਸਲਾ ਹੀ ਕੋਈ ਨਹੀਂ ਹੈਗਾ। ਪੰਥ ਦੇ ਸਾਹਮਣੇ, ਪੰਜਾਬ ਦੇ ਸਾਹਮਣੇ ਕੋਈ ਮਸਲਾ ਹੀ ਨਹੀਂ, ਸਾਰੇ ਹੀ ਮਸਲੇ ਹੱਲ ਆ ਸਾਡੇ।
ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ?
ਮੈਂ ਕੋਈ ਅਕਾਲੀ ਦਲ ਦਾ ਨੁਮਾਇੰਦਾ ਥੋੜਾ ਹੈਗਾ ਜੀ, ਮੈਂ ਪੰਥ ਦਾ ਨੁਮਾਇੰਦਾ। ਤੁਸੀਂ ਇਹ ਪੁੱਛੋ ਵੀ ਪੰਥ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ, ਪੰਥ ਦੀ ਚੜ੍ਹਦੀ ਕਲਾ ਦੇ ਲਈ ਕੀ ਯਤਨ ਹੋਣਗੇ, ਤੇ ਮੈਂ ਤੁਹਾਨੂੰ ਯਤਨ ਦੱਸਤੇ ਆ ਭਈ ਇੱਥੇ ਲਹਿਰ ਜਿਹੜੀ ਚੱਲਣੀ ਧਰਮ ਪ੍ਰਚਾਰ ਦੀ, ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਤੇ ਅਸੀਂ ਪ੍ਰਣ ਕਰਕੇ ਜਾਂਦੇ, ਇੱਥੇ ਅਰਦਾਸ ਕਰਕੇ ਜਾਂਦੇ ਆ ਵੀ ਇੱਕ ਸਾਲ ਦੇ ਵਿੱਚ ਜਿੰਨੇ ਵੀ ਮਿਸ਼ਨ ਚੱਲਦੇ ਐਸਜੀਪੀਸੀ ਦੇ, ਜਿੰਨੀਆਂ ਵੀ ਸਾਡੀਆਂ ਸੰਪਰਦਾਵਾਂ, ਜਿੰਨੀਆਂ ਵੀ ਸਾਡੀਆਂ ਨਿਹੰਗ ਜਥੇਬੰਦੀਆਂ, ਮੈਂ ਇੱਕ ਗੱਲ ਬੜੀ ਕਰਦਾ ਨਾ ਭਈ ਕੋਈ ਨਾ ਵੱਡਾ ਸਾਰਾ ਘਰ ਬਣਿਆ ਸੀ, ਉਹ ਬਾਹਰ ਆ ਕੇ ਲੈ ਕੇ ਆ ਗਏ ਉਹ ਉਹਨੂੰ ਢਾਉਣ ਮਸ਼ੀਨਾਂ ਮਸ਼ੂਨਾਂ। ਅੱਜ ਕੱਲ੍ਹ ਵੀ ਬੜਾ ਚੱਲਦਾ ਨਾ ਇਹ, ਪਹਿਲਾਂ ਯੂਪੀ 'ਚ ਚੱਲਦਾ ਸੀ ਘਰ ਢਾਉਣ ਦਾ। ਤੇ ਉਹ ਜਦੋਂ ਘਰ ਢਾਉਣ ਲੱਗੇ ਤੇ ਜਿਹੜੇ ਅੰਦਰ ਬੰਦੇ ਸੀ ਨਾ, ਉਹ ਅੰਦਰ ਲੜੀ ਜਾਣ, ਇੱਕ ਕਹੇ ਮੈਂ ਆਹ ਕਮਰਾ ਲੈਣਾ, ਦੂਜਾ ਕਹੇ ਮੈਂ ਆਹ ਕਮਰਾ ਲੈਣਾ, ਤੀਜਾ ਕਹੇ ਮੈਂ ਆਹ ਕਮਰਾ ਲੈਣਾ। ਉੱਥੇ ਤੁਹਾਡੇ ਵਰਗਾ ਕੋਈ ਗੁਰਮੁਖੋ ਸਿਆਣਾ ਸੀ, ਉਹ ਕਹਿੰਦੇ ਵੀ ਕਮਲਿਓ ਵੀ ਇਹ ਤੇ ਕਮਰੇ ਤੇ ਬਾਅਦ ਚ ਵੰਡ ਲਾਂਗੇ, ਕੋਈ ਗੱਲ ਨਹੀਂ, ਪਹਿਲਾਂ ਘਰ ਢਾਉਣ ਆਏ ਆ ਤੇ ਜਿਹੜਾ ਘਰ ਢਾਉਣ ਆਇਆ ਉਹਦਾ ਮੁਕਾਬਲਾ ਤੇ ਕਰ ਲਈਏ। ਤੋਂ ਇਕੱਠੇ ਹੋਣਾ ਪੈਣਾ, ਉਹ ਇਕੱਠੇ ਹੋਣਾ ਪੰਥ ਦੇ ਨਿਸ਼ਾਨ ਸਾਹਿਬ ਦੇ ਹੇਠਾਂ, ਤੇ ਇਕੱਠੇ ਹੋਵਾਂਗੇ ਤੇ ਕੋਈ ਗੱਲ ਹੀ ਨਹੀਂ ਆ। ਇੱਥੇ ਅਸੀਂ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਦੇ ਮੂੰਹ ਮੋੜ ਤੇ ਆ। ਜਿਹੜਾ ਕੋਈ ਕਹਿੰਦਾ ਵੀ ਸਿੱਖਾਂ ਦੀ ਹੋਂਦ ਹਸਤੀ ਨੂੰ ਆਪਾਂ ਮੇਟਾਂਗੇ, ਪੰਥ ਬੜਾ ਤਗੜਾ, ਪੰਥ ਚੜ੍ਹਦੀ ਕਲਾ ਚ ਆ, ਆਤਮਾ ਗ੍ਰੰਥ ਚ ਆ, ਸਰੀਰ ਪੰਥ ਚ ਆ। ਪਾਤਸ਼ਾਹ ਪੰਥ ਦੇ ਉੱਤੇ ਮਿਹਰ ਕਰਨਗੇ, ਬਖਸ਼ਿਸ਼ ਕਰਨਗੇ। ਬਾਕੀ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਇਹ ਸਾਰੀਆਂ ਨਿਹੰਗ ਸਿੱਖ ਜਥੇਬੰਦੀਆਂ, ਦਲ ਪੰਥ, ਟਕਸਾਲਾਂ, ਨਿਰਮਲੇ, ਸਾਰੇ ਅਸੀਂ ਗੁਰਸਿੱਖ ਆਪਸ ਵਿੱਚ ਭਰਾ ਵਾਂ। ਜੇ ਮੇਰੇ ਇਹਨਾਂ ਨੂੰ ਲੱਗਦਾ ਵਾ ਭਈ ਕਿਤੇ ਨਾ ਕਿਤੇ ਅ ਇਹ ਨਿਮਰਤਾ ਦੇ ਵਿੱਚ, ਮੈਂ ਤੇ ਹਮੇਸ਼ਾ ਹੀ ਹੱਥ ਜੋੜੇ ਆ ਤੇ ਨਿਮਰਤਾ ਦੇ ਵਿੱਚ ਆ, ਜੇ ਕਹਿਣ ਭਈ ਇਹ ਸਾਡੇ ਕੋਲ ਆ ਜਾਣ ਤੇ ਮੈਂ ਨੰਗੇ ਪੈਰੀ ਵੀ ਇਹਨਾਂ ਦੇ ਕੋਲ ਜਾਣ ਨੂੰ ਤਿਆਰ ਆ। ਮਸਲਾ ਹੱਲ ਹੋਣਾ ਚਾਹੀਦਾ, ਪੰਥ ਦੀ ਏਕਤਾ, ਪੰਥ ਦੀ ਚੜ੍ਹਦੀ ਕਲਾ, ਇਹੋ ਹੀ ਸਾਡਾ ਸਾਰਿਆਂ ਦਾ ਯਤਨ ਹੋਣਾ ਚਾਹੀਦਾ।
ਸਿੰਘ ਸਾਹਿਬ ਗੱਲ ਤਾਂ ਚੰਗੀ ਕਰ ਰਹੇ ਨੇ ਕਿ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਬਾਕੀ ਤੁਹਾਨੂੰ ਕੀ ਲੱਗਦਾ ਹੈ, ਹਾਲਾਤਾਂ ਮੁਤਾਬਕ ਵਿਚਾਰ ਤੇ ਵਿਹਾਰ ਬਦਲ ਲੈਣਾ ਚਾਹੀਦਾ ਜਾਂ ਨਹੀਂ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ।